ਸ਼੍ਰੋਮਣੀ Akali Dal ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ। Akali Dal ਨੂੰ ਅੱਜ ਨਵਾਂ ਪ੍ਰਧਾਨ ਮਿਲੇਗਾ। ਪਾਰਟੀ ਡੈਲੀਗੇਟਸ ਨਵਾਂ ਪ੍ਰਧਾਨ ਚੁਣਨਗੇ। ਅੰਮ੍ਰਿਤਸਰ ਦੇ ਵਿੱਚ teja singh samundri hall 'ਚ ਜਨਰਲ ਹਾਊਸ ਦੀ ਬੈਠਕ ਹੋਣ ਜਾ ਰਹੀ ਹੈ। ਗਿਆਰਾਂ ਵਜੇ ਦਰਅਸਲ ਜਨਰਲ ਹਾਊਸ ਦੀ ਇਹ ਬੈਠਕ ਰੱਖੀ ਗਈ ਹੈ। ਇੱਕ ਸੌ ਸਤਾਰਾਂ ਹਲਕਿਆਂ ਤੋਂ ਆਏ ਪੰਜ ਸੌ ਸਤਾਹਠ ਡੈਲੀਗੇਟਸ ਪ੍ਰਧਾਨ ਦੀ ਚੋਣ ਕਰਨਗੇ। ਸੁਖਬੀਰ ਸਿੰਘ ਬਾਦਲ ਨੂੰ ਮੁੜ ਕਮਾਨ ਮਿਲ ਸਕਦੀ ਹੈ। ਅਜਿਹੀ ਸੰਭਾਵਨਾ ਹੈ ਕਿ ਸੁਖਬੀਰ ਬਾਦਲ ਦੇ ਨਾਂ ਨੂੰ ਕੋਈ ਚੁਣੌਤੀ ਨਾ ਮਿਲੇ ਅਤੇ ਦੁਬਾਰਾ ਪ੍ਰਧਾਨ ਚੁਣੇ ਜਾਣ। Balwinder Singh Bhunder ਪਾਰਟੀ ਦੇ ਸਰਪ੍ਰਸਤ ਬਣਾਏ ਜਾ ਸਕਦੇ ਨੇ। ਪਾਰਟੀ ਦੀ ਤਿੰਨ ਮਹੀਨੇ ਚੱਲੀ ਮੈਂਬਰਸ਼ਿਪ ਡਰਾਈਵ ਤੋਂ ਬਾਅਦ ਅੱਜ ਪ੍ਰਧਾਨ ਚੁਣਿਆ ਜਾਵੇਗਾ। ਸਕੱਤਰ ਜਨਰਲ ਦੇ ਅਹੁਦੇ ਦੇ ਲਈ ਕਈ ਦਾਅਵੇਦਾਰ ਨੇ। ਸਭ ਤੋਂ ਅੱਗੇ ਦਲਜੀਤ ਸਿੰਘ ਚੀਮਾ ਤੇ ਮਹਿੰਦਰ ਸਿੰਘ ਗਰੇਵਾਲ ਨੇ। ਸੁਖਬੀਰ ਬਾਦਲ ਨੇ ਸੋਲਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਸ਼੍ਰੋਮਣੀ Akali Dal ਦੇ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ ਤੇ ਦਸ ਜਨਵਰੀ ਦੋ ਹਜ਼ਾਰ ਪੱਚੀ ਨੂੰ ਪਾਰਟੀ ਦੀ ਵਰਕਿੰਗ ਕਮੇਟੀ ਨੇ ਅਸਤੀਫਾ ਮਨਜ਼ੂਰ ਵੀ ਕਰ ਲਿਆ ਸੀ। ਸੁਖਬੀਰ ਬਾਦਲ ਪਹਿਲੀ ਵਾਰ ਦਸੰਬਰ ਦੋ ਹਜ਼ਾਰ ਅੱਠ ਦੇ ਵਿੱਚ ਪਾਰਟੀ ਦੇ ਪ੍ਰਧਾਨ ਬਣੇ ਸਨ ਤੇ ਅੱਜ ਮੁੜ ਤੋਂ ਨਵੇਂ ਪ੍ਰਧਾਨ ਦੀ ਜੋ ਕਿ ਚੋਣ ਹੋ ਰਹੀ ਹੈ। ਅੰਮ੍ਰਿਤਸਰ ਦੇ ਵਿੱਚ teja singh samundri hall ਦੇ ਵਿੱਚ ਜਨਰਲ ਇਜਲਾਸ ਰੱਖਿਆ ਗਿਆ, ਜਿਸ ਦੌਰਾਨ ਡੈਲੀਗੇਟਸ ਦੇ ਡੈਲੀਗੇਟਸ ਦੇ ਵੱਲੋਂ ਨਵੇਂ ਪ੍ਰਧਾਨ ਦੀ ਚੋਣ ਕੀਤੀ ਜਾਵੇਗੀ। ਤਾਂ ਗਿਆਰਾਂ ਵਜੇ ਜਨਰਲ ਹਾਊਸ ਦੀ ਬੈਠਕ teja singh samundri hall ਦੇ ਵਿੱਚ ਹੋਣ ਜਾ ਰਹੀ ਹੈ। ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਰਾਜੀਵ ਸ਼ਰਮਾ ਜੁੜੇ ਹੋਏ ਨੇ। ਰਾਜੀਵ, ਆਖਿਰਕਾਰ ਅੱਜ ਉਹ ਸਮਾਂ ਆ ਗਿਆ ਜਦੋਂ ਕਿ Akali Dal ਨੂੰ ਨਵਾਂ ਪ੍ਰਧਾਨ ਮਿਲ ਜਾਵੇਗਾ। ਜਨਰਲ ਇਜਲਾਸ ਹੋਣ ਜਾ ਰਿਹਾ teja singh samundri hall ਦੇ ਵਿੱਚ। ਫਿਲਹਾਲ ਕੀ ਕੁਝ ਜਾਣਕਾਰੀ, ਕਿਸ ਤਰੀਕੇ ਦੀਆਂ ਤਸਵੀਰਾਂ, ਕਿਵੇਂ ਦੀ ਤਿਆਰੀ?
ਆ ਬਿਲਕੁਲ ਪਰਮਿੰਦਰ, ਅੱਜ Akali Dal ਨੂੰ ਨਵੇਂ ਪ੍ਰਧਾਨ ਜੋ ਹੈ ਉਹ ਮਿਲਣ ਦੀ ਪੂਰੀ ਪੂਰੀ ਅੱਜ ਤਿਆਰੀ ਜਿਹੜੀ ਉਹ ਕੀਤੀ ਗਈ ਹੈ ਔਰ teja singh samundri hall ਜੋ ਕਿ ਐਸਜੀਪੀਸੀ ਦਾ ਮੁੱਖ ਦਫ਼ਤਰ ਵੀ ਹੈ ਔਰ ਉੱਥੇ ਜਦੋਂ ਪਹਿਲਾਂ ਪਹਿਲੀ ਵਾਰ ਜਦੋਂ ਸੁਖਬੀਰ ਸਿੰਘ ਬਾਦਲ ਨੂੰ Akali Dal ਦਾ ਪ੍ਰਧਾਨ ਬਣਾਇਆ ਗਿਆ ਸੀ ਤਾਂ ਉਸ ਵੇਲੇ ਵੀ teja singh samundri hall ਦੇ ਵਿੱਚ ਉਸ ਵੇਲੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੀ ਮੌਜੂਦਗੀ ਦੇ ਵਿੱਚ ਇਹ ਕਾਰਵਾਈ ਹੋਈ ਸੀ। ਤਾਂ ਹੁਣ ਇੱਕ ਵਾਰ ਮੁੜ ਤੋਂ ਫਿਰ ਉਸੇ ਤਰੀਕੇ ਦਾ ਮਾਹੌਲ ਜਿਹੜਾ ਉਹ ਅੱਜ ਬਣਦਾ ਹੋਇਆ ਨਜ਼ਰ ਆ ਰਿਹਾ। ਬਲਵਿੰਦਰ ਸਿੰਘ ਭੂੰਦੜ ਕੱਲ ਹੀ ਜੋ ਹੈ ਅੰਮ੍ਰਿਤਸਰ ਪਹੁੰਚ ਚੁੱਕੇ ਸੀ। ਉਹਨਾਂ ਤੋਂ ਇਲਾਵਾ ਹੋਰ ਜਿਹੜੇ ਤਮਾਮ ਸੀਨੀਅਰ ਆਗੂ ਨੇ Akali Dal ਦੇ ਉਹ ਵੀ ਅੰਮ੍ਰਿਤਸਰ ਪਹੁੰਚ ਰਹੇ ਨੇ। ਤਾਂ ਅੱਜ ਗਿਆਰਾਂ ਵਜੇ ਦੇ ਕਰੀਬ ਇਹ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਹੋਣੀ ਹੈ। ਤਾਂ ਇਹੀ ਹਰ ਇੱਕ ਦੇ ਜ਼ਿਹਨ ਦੇ ਵਿੱਚ ਵੱਡਾ ਸਵਾਲ ਬਣਿਆ ਹੋਇਆ ਕਿ ਆਖਿਰਕਾਰ Akali Dal ਦਾ ਹੁਣ ਨਵਾਂ ਪ੍ਰਧਾਨ ਕੌਣ ਹੋਏਗਾ। ਹਾਲਾਂਕਿ ਜ਼ਿਆਦਾ ਚਰਚਾਵਾਂ ਇਹੀ ਨੇ ਕਿ ਸੁਖਬੀਰ ਬਾਦਲ ਨੂੰ ਹੀ ਮੁੜ ਜਿਹੜੀ ਕਮਾਨ ਹੈ ਉਹ ਪਾਰਟੀ ਦੇ ਆਗੂ ਜਾਂ ਜਿਹੜੇ ਡੈਲੀਗੇਟ ਨੇ ਉਹ ਸੌਂਪ ਸਕਦੇ ਨੇ, ਪਰ ਇੰਤਜ਼ਾਰ ਕਰਨਾ ਹੋਏਗਾ ਕਿ ਕਿਸ ਨੂੰ ਕਮਾਨ ਮਿਲਦੀ ਹੈ, ਕਿਉਂਕਿ ਫਿਲਹਾਲ ਕਾਰਜਕਾਰੀ ਪ੍ਰਧਾਨ Balwinder Singh Bhunder ਨੇ ਔਰ ਸੁਖਬੀਰ ਸਿੰਘ ਬਾਦਲ ਵੱਲੋਂ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ ਸੀ।
ਜੀ।
ਤਾਂ ਅੱਜ ਇੱਕ ਵੱਡਾ ਦਿਨ ਹੈ Akali Dal ਦੇ ਆਉਣ ਵਾਲੇ ਜਿਹੜੇ ਭਵਿੱਖ ਨੂੰ ਜੋ ਤੈਅ ਕਰੇਗਾ ਕਿ ਕਿਸ ਨੂੰ ਇਸ ਦੀ ਕਮਾਨ ਮਿਲਦੀ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ Akali Dal ਨੂੰ ਕਿੰਨਾ ਕੁ ਜਿਹੜਾ ਨਵਾਂ ਪ੍ਰਧਾਨ ਹੈ ਉਹ ਮਜ਼ਬੂਤ ਕਰਨ ਦੇ ਵਿੱਚ ਕਾਮਯਾਬ ਹੁੰਦਾ। ਤਾਂ ਗਿਆਰਾਂ ਵਜੇ ਦੇ ਕਰੀਬ ਜਿਹੜੀ ਕਾਰਵਾਈ ਹੈ ਉਹ ਸ਼ੁਰੂ ਹੋਣ ਜਾ ਰਹੀ ਹੈ। ਜੀ
ਰਾਜੀਵ, ਗਿਆਰਾਂ ਵਜੇ ਜੋ ਕਿ ਕਾਰਵਾਈ ਇਜਲਾਸ ਸ਼ੁਰੂ ਹੋਵੇਗਾ ਤਾਂ ਕੀ ਮੰਨਿਆ ਜਾਵੇ ਕਿ ਕਿੰਨੇ ਕੁ ਸਮੇਂ ਤੱਕ, ਕਿੰਨੇ ਟਾਈਮ ਦੇ ਵਿੱਚ ਇਹ ਪ੍ਰਕਿਰਿਆ ਪੂਰੀ ਹੋ ਜਾਵੇਗੀ ਤੇ ਨਵੇਂ ਪ੍ਰਧਾਨ ਦੀ ਚੋਣ ਕਰ ਲਈ ਜਾਵੇਗੀ?
ਦੇਖੋ, ਇਸ ਬਾਰੇ ਸਪਸ਼ਟ ਤੌਰ ਤੇ ਤਾਂ ਨਹੀਂ ਕਿਹਾ ਜਾ ਸਕਦਾ, ਪਰ ਇੱਕ ਘੰਟੇ ਤੋਂ ਲੈ ਕੇ ਦੋ ਘੰਟੇ ਦੇ ਵਿੱਚ ਵਿੱਚ, ਕਿਉਂਕਿ ਪੂਰਾ ਇੱਕ ਜਿਹੜਾ ਮਰਿਆਦਾ ਹੁੰਦੀ ਹੈ Akali Dal, ਕਿਉਂਕਿ ਇੱਕ ਪੰਥਕ ਪਾਰਟੀ ਵੀ ਹੈ ਔਰ ਇੱਕ ਧਾਰਮਿਕ ਜਥੇਬੰਦੀ ਦਾ ਜਿਹੜਾ ਮੁੱਖ ਦਫ਼ਤਰ ਹੈ ਉੱਥੇ ਇਹ ਇਜਲਾਸ ਬੁਲਾਇਆ ਜਾਣਾ, ਤਾਂ ਜਿਹੜੀਆਂ ਰਵਾਇਤਾਂ ਹੁੰਦੀਆਂ ਨੇ ਸਿੱਖ ਧਰਮ ਦੀਆਂ ਉਸ ਮੁਤਾਬਕ ਇਹ ਸਾਰੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਣੀ ਹੈ, ਤਾਂ ਉਸ ਦੇ ਵਿੱਚ ਸਮਾਂ ਜ਼ਰੂਰ ਲੱਗਦਾ। ਪਰ ਕਿਉਂਕਿ ਸਾਰੇ ਡੈਲੀਗੇਟ ਜਿਹੜੇ ਨੇ ਮੁੜ ਤੋਂ ਇਹਨਾਂ ਨੇ ਆਪਣੇ ਪ੍ਰਧਾਨ ਦੀ ਚੋਣ ਕਰਨੀ ਹੈ, ਲਾਜ਼ਮੀ ਤੌਰ ਤੇ ਉੱਥੇ ਤਕਰੀਰਾਂ ਵੀ ਹੋਣਗੀਆਂ, ਹਰ ਇੱਕ ਦੇ ਜਿਹੜੇ ਸੁਝਾਅ ਨੇ, ਮਸ਼ਵਰੇ ਨੇ, ਹਰ ਇੱਕ ਦੀ ਰਾਏ ਜਿਹੜੀ ਹੈ ਉਹ ਲਈ ਜਾਣੀ ਹੈ, ਤਾਂ ਸਮਾਂ ਜ਼ਰੂਰ ਲੱਗ ਸਕਦਾ।
ਜੀ
ਪਰ ਇੱਕ ਵਜੇ ਦੇ ਆਸ-ਪਾਸ ਉਮੀਦ ਹੈ ਕਿ Akali Dal ਦੇ ਨਵੇਂ ਪ੍ਰਧਾਨ ਦੇ ਨਾਮ ਦੀ ਜਿਹੜੀ ਹੈ ਅਨਾਉਂਸਮੈਂਟ ਹੈ ਉਹ ਕਰ ਦਿੱਤੀ ਜਾਏਗੀ। ਜੀ।
ਆ ਠੀਕ ਹੈ ਜੀ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ Akali Dal ਨੂੰ ਅੱਜ ਨਵਾਂ ਪ੍ਰਧਾਨ ਮਿਲ ਜਾਵੇਗਾ, ਪਾਰਟੀ ਡੈਲੀਗੇਟਸ ਨਵਾਂ ਪ੍ਰਧਾਨ ਚੁਣਨਗੇ। ਦਰਅਸਲ ਅੰਮ੍ਰਿਤਸਰ ਦੇ ਵਿੱਚ teja singh samundri hall ਦੇ ਵਿੱਚ ਠੀਕ ਗਿਆਰਾਂ ਵਜੇ ਜਨਰਲ ਹਾਊਸ ਦੀ ਬੈਠਕ ਹੋਣ ਜਾ ਰਹੀ ਹੈ।